ਹਾਂਜੀ ਕਿਸਾਨ ਵੀਰੋ, ਸਤਿ ਸ੍ਰੀ ਅਕਾਲ। ਸਵਾਗਤ ਕਰਦੇ ਆ ਤੁਹਾਡਾ Rajsandhu Farming ਦੇ ਵਿੱਚ। ਕਿਸਾਨ ਵੀਰੋ, ਅੱਜ ਪਹੁੰਚੇ ਆ ਪਿੰਡ ਜਵੰਦਾ। ਇਹ ਪਿੰਡ ਦੋਸਤੋ ਤਹਿਸੀਲ ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ ਦਾ ਪਿੰਡ, ਨੌਸ਼ਹਿਰੇ ਪੰਨੂਆਂ ਤੋਂ ਕੋਈ 5-6 ਕਿਲੋਮੀਟਰ ਦੀ ਦੂਰੀ ਆ ਸਾਰੀ। ਨਾਲ ਲੱਗਦੇ ਲੋਕਾ ਪਿੰਡ ਵੀ ਬਿਲਕੁਲ ਥੋੜੀ ਦੂਰੀ ਤੇ ਆ। ਸੋ ਬਾਕੀ ਕਿਸੇ ਭਰਾ ਨੇ ਵਿਜ਼ਿਟ ਕਰਨੀ ਆ, ਕੋਈ ਮਾਲਵੇ ਵਾਲੀ ਸਾਈਡ ਤੋਂ ਆ ਰਿਹਾ ਤੇ ਹਰੀਕੇ ਪੱਤਨ ਤੋਂ ਸਰਹਾਲੀ ਨੌਸ਼ਹਿਰੇ ਪੰਨੂਆਂ ਤੋਂ ਇੱਕ ਸੜਕ ਨਿਕਲਦੀ ਆ, ਖੱਬੇ ਰਾਜਪੂਤਾਂ ਨੂੰ ਵੀ ਆਉਂਦੀ ਆ, ਠੀਕ ਹੈ ਜੀ, ਤੇ ਜਵੰਦੇ ਪਿੰਡ ਨੂੰ ਵੀ ਆਉਂਦੀ ਆ। ਸੋ ਤਕਰੀਬਨ 5-4 ਕਿਲੋਮੀਟਰ ਦੀ ਦੂਰੀ ਆ ਸਾਰੀ ਇੱਥੋਂ। ਸੋ ਤਰਨਤਾਰਨ ਸਾਹਿਬ ਵੀ ਇੱਥੋਂ ਥੋੜੀ ਦੂਰੀ ਤੇ ਆ। ਤੇ ਅੱਜ ਜਿਹੜੀ ਦੋਸਤੋ ਆਪਾਂ ਵੀਡੀਓ ਬਣਾ ਰਹੇ ਆ, ਇੱਕ ਘਰੇਲੂ ਘਰ ਦੇ ਵਿੱਚੋਂ ਇਹ ਵੀਡੀਓ ਕਵਰੇਜ ਕਰਦੇ ਪਏ ਆ। ਸੋ ਮਾਲ ਵੀਰ ਨੇ ਰੱਖਿਆ, ਸੋ ਡੇਅਰੀ ਦਾ ਖਾਸ ਤੌਰ ਤੇ ਵੀਰ ਦਾ ਕੰਮ ਆ। ਇਹ ਜਿਹੜੀ ਦੋਸਤੋ ਤੁਹਾਨੂੰ ਇੱਕ ਵੈੜ ਦਿਖਾਉਣੀ ਆ, ਗੱਬਨ ਟੁੱਕੀ ਤਿਆਰੀ ਤੇ ਆ। ਤੇ ਤਕਰੀਬਨ ਕੋਈ ਪਹਿਲੇ ਸੂਏ ਜਾਂ ਦੂਜੇ ਸੂਏ ਵੀਰਾਂ ਦਾ ਵੀ ਆਪਾਂ ਘਰੇ ਚਵਾਈ ਕੀਤੀ ਆ। ਬਾਕੀ ਪ੍ਰੋਪਰ ਆਪਾਂ ਡਿਟੇਲ ਦੇ ਵਿੱਚ ਚੱਲਾਂਗੇ, ਸਮਾਂ ਹਜੇ ਦਾ ਕਿੰਨਾ ਕੁ ਬਾਕੀ ਆ ਸੂਣ ਦਾ। ਸੋ ਬਾਕੀ ਸਾਰੇ ਫਾਰਮਰ ਭਰਾਵਾਂ ਨੂੰ ਬੇਨਤੀ ਆਪਣੀ ਉਹ ਰਹੂਗੀ, ਇੱਥੇ ਆਣ ਕੇ ਆਪਣੀ ਤਿੱਪ ਕੇ ਭਰਾ ਕੇ ਤਸੱਲੀ ਆ ਉਹ ਤੁਸੀਂ ਕਰ ਲਿਆ ਜੇ, ਕਿਉਂਕਿ ਗੱਭਣ ਨਾਗ ਆ। ਤਰੀਕ ਅੱਜ 15 ਜੂਨ ਤੇ ਸਮਾਂ ਦੋਸਤੋ ਕੋਈ ਦੁਪਹਿਰ ਦੇ 3 ਵਜੇ ਦਾ। ਆਓ ਕਰਦੇ ਹਾਂ ਗੱਲਬਾਤ। ਸਭ ਤੋਂ ਪਹਿਲਾਂ ਗੁਰਵਿੰਦਰ ਭਾਈ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਭਾਈ।
ਹੋਰ ਭਾਜੀ ਠੀਕ ਠਾਕ?
ਹਾਂਜੀ ਵਧੀਆ ਜੀ।
ਅੱਛਾ ਗੁਰਵਿੰਦਰ ਵੀਰ, ਡੇਅਰੀ ਦਾ ਕੰਮ ਤੁਹਾਡਾ ਵੈਸੇ ਜ਼ਿਆਦਾਤਰ?
ਹਾਂਜੀ ਹਾਂਜੀ ਭਾਜੀ।
ਵੈਸੇ ਕੋਈ ਸੇਲ ਪਰਚੇਜ ਦਾ ਵੀ ਕਰ ਕੁਰ ਲੈਂਦੇ, ਕਦੀ ਡੰਗਰ ਪਸ਼ੂ ਆ ਜਾਂਦਾ ਕਿ ਜਾਂ ਘਰੋਂ ਹੀ ਸੇਲ ਕਰਦੇ ਪਏ?
ਨਹੀਂ ਭਾਜੀ, ਡੇਅਰੀ ਦਾ ਤੇ ਨਾਲ ਨਾਲ ਵਾਹੀ ਦਾ ਵਾ, ਇਸ ਕਰਕੇ ਜ਼ਿਆਦਾ ਪਸ਼ੂ ਸਾਂਭੇ ਨਹੀਂ ਜਾਂਦੇ।
ਆ ਠੀਕ ਆ,
ਇਸ ਕਰਕੇ ਗਾਵਾਂ ਤੇ ਦੋਵੇਂ ਸੇਲ ਕਰਨ ਦਾ ਇਰਾਦਾ ਸੀ, ਤੇ ਉਹ ਥੋੜੀ ਬਿਮਾਰ ਆ, ਉਹ ਆਪਾਂ ਲਈ ਡੱਕੀ ਆ, ਜਦੋਂ ਠੀਕ ਹੋ ਗਈ ਸੇਲ ਕਰਾਂਗੇ।
ਠੀਕ ਹੈ ਜੀ, ਠੀਕ ਆ। ਵੈਸੇ ਦੋ ਪਾਉਣ ਦਾ ਇਰਾਦਾ ਸੀ, ਇੱਕ ਪਰਲੇ ਪਾਸੇ ਬੈਠ ਬੈਠੀ, ਥੋੜਾ ਜਿਹਾ ਬਣਾਉਂਦਾ ਵੀ ਕੋਈ ਟੈਂਪਰੇਚਰ ਬੁਖਾਰ ਹੋਊਗਾ, ਕੋਈ ਗੱਲ ਨਹੀਂ।
ਹਾਂਜੀ ਹਾਂਜੀ ਹਾਂਜੀ, ਉਹਨੂੰ ਬੁਖਾਰ ਹੋ ਗਿਆ ਜੀ। ਹਾਂਜੀ, ਇਹ ਭਾਜੀ ਪਿਛਲੇ ਸੂਏ ਆਪਾਂ ਚੋਈ ਆ 25-26 ਕਿਲੋ, ਦੋ ਸੂਏ ਸੂਈ ਆ, ਤੀਜਾ ਕੀ ਸੂਣਾ ਵਾ।
ਅੱਛਾ ਅੱਛਾ ਜੀ, ਠੀਕ ਆ ਜੀ। ਤੇ ਦੋ ਸੂਬੇ ਆਪਣੇ ਕੋਲ ਹੀ ਸੂਈ ਆ।
ਹਾਂਜੀ, ਆਪਣੇ ਕੋਲ ਸੀ ਘਰ ਦੀ ਹੈ।
ਕਿੰਨਾ ਕੁ ਦੁੱਧ ਗੁਰਵਿੰਦਰ ਵੀਰੇ ਨੇ ਚਵਾਇਆ ਪਿਛਲੇ?
25-26 ਭਾਜੀ ਨਾਰਮਲ ਸੇਵਾ ਦੇ ਚਵਾਉਂਦੀ ਹੈ ਜੀ।
25-26 ਲੀਟਰ।
ਹਾਂਜੀ,
ਠੀਕ ਆ। ਸੋ 25-26 ਲੀਟਰ ਦੋਸਤੋ ਮਿਲਕਿੰਗ ਇਸ ਵਾਰ ਨੇ ਕਰਾਈ ਆ, ਸੈਕੰਡ ਟਾਈਮਰ ਨੇ ਦੂਜੇ ਸੂਬੇ ਦੇ ਵਿੱਚ। ਇਸ ਵਾਰ ਤੀਜਾ ਸੂਬਾ ਇਹ ਵੈੜ ਸੂਣ ਵਾਲੀ ਆ। ਤੇ ਬਾਕੀ ਪਲੀ ਪਲੀਤੀ ਪੂਰੀ ਆ, ਹੈ ਤਿਆਰੀ ਤੇ ਆ। ਵੈਸੇ ਦਿਨ ਹਜੇ ਕਿੰਨੇ ਕੁ ਭਰਾ ਲੈ ਜਾਊਗੀ?
22 ਤਰੀਕ ਨੂੰ ਭਾਈ ਦਿਨ ਪੂਰੇ ਆ।
22 ਜੂਨ ਨੂੰ ਹਜੇ 6-7 ਕੁ ਦਿਨ ਆਈਡੀਆ ਪਿਆ, 6-7 ਕੁ ਦਿਨ ਦਾ ਕਿਸਾਨ ਵੀਰੋ ਸਮਾਂ ਬਾਕੀ ਆ।
ਹਾਂਜੀ, 6-7 ਦਿਨ ਬਾਕੀ ਆ ਜੀ। ਤੇ ਪਰ ਹਾਂਜੀ
ਸੋ ਇੱਕ ਬਹਿਣੀ ਵਾਲੀ ਸਾਈਡ ਤੋਂ ਆਪਾਂ ਤੁਹਾਨੂੰ ਦਿਖਾ ਰਹੇ ਹਾਂ, ਠੀਕ ਹੈ ਜੀ। ਥਣ ਥੁਣ ਬਹੁਤ ਵਧੀਆ ਲੱਗਾ, ਦੂਰਾ ਹੀ ਥਣ ਆ, ਠੀਕ ਹੈ ਜੀ। ਅਗਲੇ ਨਾਲ ਅਗਲਾ, ਪਿਛਲੇ ਨਾਲ ਪਿਛਲਾ, ਸਾਈਜ਼ ਵਿੱਚ ਬਰਾਬਰ ਆ। ਸੋ ਦਿਨ ਹਜੇ 8-7 ਆਰਾਮ ਨਾਲ ਕੱਢਦੀ ਆ। ਸੋ ਲੜਾ ਰੂੜਾ ਕਾਫੀ ਆ, ਢਿੱਲ ਢੁੱਲ ਲੇਵੇ ਦੇ ਵਿੱਚ ਕਾਫੀ। ਸੋ ਥੋੜਾ ਜਿਹਾ ਹੱਥ ਉੱਤ ਵੀਰ ਗੁਰਵਿੰਦਰ ਮਾੜਾ ਲਾ ਲੂ ਕੇ ਦਿਖਾ ਦਿਓ ਜੀ।
ਹਾਂਜੀ, ਕੋਈ ਚੱਕਰ ਨਹੀਂ ਭਾਜੀ, ਠੰਡੀ ਤੇ ਜੀ।
ਆਹ ਕਰੋ ਚੈੱਕ, ਠੀਕ ਆ ਜੀ।
ਹਾਂਜੀ
ਸੋ ਕੱਦ ਵੀ ਕਿਸਾਨ ਵੀਰੋ ਨਾਰਮਲ ਮੀਡੀਅਮ ਹਾਈਟ ਤੋਂ ਪਲੱਸ ਆ, ਵੱਡੀਆਂ ਵਹਿੜਾਂ ਦੇ ਵਿੱਚ ਹੀ ਆ ਜਾਂਦੀ ਆ, ਕ੍ਰੋਸ ਬਰੀਡ ਆ। ਵੈਸੇ ਹੁਣ ਟੈਂਪਰੇਚਰ ਦੀ ਗੱਲ ਕਰੀਏ ਤੇ ਕਾਫੀ ਸਿਖਰ ਦੁਪਹਿਰਾ ਹੀ ਆ, ਕੋਈ 44 45 43 44 ਡਿਗਰੀ ਕੋਈ ਟੈਂਪਰੇਚਰ ਆ। ਫਿਰ ਵੀ ਜਿਹੜੀ ਇਹ ਵੈੜ ਤਕਰੀਬਨ ਤੁਸੀਂ ਵੇਖੋਗੇ ਬਾਹਰ ਹੀ ਖੜੀ ਆ ਤੇ ਕਿਸੇ ਰਕਮ ਦਾ ਕੋਈ ਘਰਕਦੀ ਨਹੀਂ, ਹੌਕਦੀ ਨਹੀਂ, ਠੀਕ ਆ ਜੀ, ਨਾ ਹੀ ਕੋਈ ਗਰਮੀ ਮਨਾਉਂਦੀ ਆ।
ਬਾਕੀ ਕ੍ਰਾਸ ਬਰੀਡ ਦੇ ਵਿੱਚ ਸਾਰੇ ਭਰਾਵਾਂ ਨੂੰ ਪਤਾ ਹੀ ਹੈ, ਠੀਕ ਹੈ ਜੀ, ਪਸ਼ੂ ਘੱਟ ਗਰਮੀ ਮਨਾਉਂਦੇ ਆ। ਸੋ ਇਹਨਾਂ ਦਿਨਾਂ ਦੇ ਵਿੱਚ ਹਰੇਕ ਵੀਰ ਆਪਣਾ ਸੌਦਾ ਕਰਦਾ, ਖਰੀਦਦਾਰੀ ਜਦੋਂ ਕਰਦੇ ਹੋ ਤਾਂ ਬਿਲਕੁਲ ਕ੍ਰਾਸ ਬਰੀਡ ਦੇ ਪਸ਼ੂ ਖਰੀਦਦੇ ਹੋ ਤੁਸੀਂ, ਠੀਕ ਆ। ਬਾਕੀ ਥਣ ਵੇਖੋ, ਬਿਲਕੁਲ ਦੋਹਰਾ ਹੀ ਥਣ ਲੱਗਾ ਕਰਮ ਵਾਲੀ ਨੂੰ, ਮੋਟਾ ਗੁੱਲ ਥਣ ਆ। ਤੇ ਟਿੱਪਣ ਗੁਰਵਿੰਦਰ ਬਾਈ ਫਿਰ ਓਕੇ ਰਿਪੋਰਟ ਬਿਲਕੁਲ।
ਹਾਂਜੀ ਹਾਂਜੀ ਭਾਈ, ਟਿੱਪਣ ਦੀ ਭਾਰ ਪਿੱਛੇ ਦੀ ਭਾਈ ਥਣਾਂ ਦੀ ਗਰੰਟੀ ਹੈ ਆਪਣੀ, ਕੋਈ ਨੁਕਸ ਨਹੀਂ, ਮਹਾਰਾਜ ਦੀ ਕਿਰਪਾ
ਠੀਕ ਹੈ ਵੀਰੇ, ਠੀਕ ਹੈ ਜੀ। ਲਓ ਜੀ, ਸੋ ਤਿੱਪਣ ਦੀ ਦੋਸਤੋ ਗਰੰਟੀ ਤਸੱਲੀ ਰਹੂਗੀ, ਕਿਸੇ ਰਕਮ ਦਾ ਕੋਈ ਭਾਰ ਪਿੱਛਾ ਨਹੀਂ।
ਵਾ। ਭਾਰ ਪਿੱਛੇ ਦੀ ਭਾਜੀ।
ਠੀਕ ਹੈ ਜੀ। ਤੇ ਗੁਰਵਿੰਦਰ ਵੀਰ ਖੋਲ ਕੇ ਮਾੜਾ ਲੰਮਾ ਤੋਰ ਕੇ ਦਿਖਾ ਦਿਓ ਜੀ। ਸੋ ਸਮਾਂ ਹੀ ਸਮਾਂ ਕਿਸਾਨ ਵੀਰੋ ਕੋਈ ਹਫ਼ਤੇ ਕੁ ਦਾ ਅਜੇ ਲੈਂਦੀ ਆ। ਬਾਕੀ ਵੈੜ ਥੱਲਿਓਂ ਕਾਫੀ ਫੱਬਦੀ ਜਾ ਰਹੀ ਆ, 5-7 ਦਿਨਾਂ ਦੇ ਵਿੱਚ ਚੰਗੀ ਤਿਆਰੀ ਕਰ ਲੂਗੀ।
ਬਾਕੀ ਭਾਈ ਚੋਣ ਤੋਂ 2 ਦਿਨ ਪਹਿਲਾਂ ਹੀ, ਸੂਣ ਤੋਂ 2 ਦਿਨ ਪਹਿਲਾਂ ਹੀ ਚੋਣੀ ਪੈਂਦੀ ਆ, ਇੰਨਾ ਲੇਵਾ ਬਣ ਜਾਂਦਾ ਤੋਂ ਬੈਠਾ ਨਹੀਂ ਜਾਂਦਾ।
ਠੀਕ ਹੈ ਵੀਰੇ, ਠੀਕ ਆ। ਸੋ ਚੱਡੇ ਲੇਵੇ ਦੀ ਪੂਰੀ ਖਬਰਦਾਰ ਤੇ ਬਾਕੀ ਹਾਈਟ ਕੱਦ ਤੁਸੀਂ ਸਾਹਮਣੇ ਦੇਖ ਸਕਦੇ ਜੀ, ਠੀਕ ਹੈ ਜੀ। ਵੱਡੀਆਂ ਵੈੜਾਂ ਦੇ ਵਿੱਚ ਹੀ ਆ ਕ੍ਰਾਸ ਬਰੀਡ, ਬਲੈਕ ਤੇ ਕੁਝ ਕੁ ਹਵਾਨੇ ਤੇ ਜਿਹੜਾ ਵਾਈਟ ਸਪੌਟ ਹੈਗੇ ਆ, ਬਾਕੀ ਓਵਰਆਲ ਜਿੰਨੀ ਸਾਰੀ ਬਲੈਕ ਆ।
ਬੰਦ ਭਾਈ।
ਹਾਂ, ਘੁਮਾ ਦੇ ਗੁਰਵਿੰਦਰ ਭਾਈ, ਇੱਕ ਵਾਰੀ ਹੋਰ ਮੋੜ ਦੇ ਜੀ। ਬਾਕੀ ਦੂਜੇ ਸੂਏ ਜਿਹੜਾ ਤੁਸੀਂ ਚਾਹਿਆ 20-22 ਲੀਟਰ ਹਨਾ, 25 ਲੀਟਰ।
ਹਾਂਜੀ, 25 ਲੀਟਰ ਭਾਜੀ, 25 26 25 26 ਨਾਰਮਲ ਸੇਵਾ ਦੇ ਭਾਜੀ।
ਠੀਕ ਹੈ ਵੀਰੇ, ਠੀਕ ਹੈ ਜੀ। ਸੋ 25-26 ਲੀਟਰ ਜਿਹੜਾ ਕਿਸਾਨ ਵੀਰੋ ਦੂਜੇ ਸੂਬੇ ਦੇ ਵਿੱਚ ਚਵਾਈ ਕਰਵਾਈ ਹੈ ਇਸ ਵੈੜ ਨੇ।
ਪਹਿਲੇ ਚਲੋ 20 ਦੇ ਲਾਗੇ ਬੰਦੇ ਰਹੀ ਪਹਿਲੇ ਸੂਏ।
ਠੀਕ ਹੈ ਜੀ, ਠੀਕ ਆ। ਸੋ ਚੰਗੀ ਆ ਵੈੜ, ਕ੍ਰਾਸ ਬਰੀਡ ਆ, ਠੀਕ ਆ ਜੀ। ਸੋ ਬਾਕੀ ਜਿਹੜੇ ਭਰਾ ਨੂੰ ਪਸੰਦ ਜਚੂਗੀ ਉਹ ਸੌਦਾ ਤੁਸੀਂ ਕਰਨਾ, ਬਾਕੀ ਰੇਟ ਆਪਾਂ ਪੁੱਛ ਲਵਾਂਗੇ ਇਹਦਾ। ਗੁਰਵਿੰਦਰ ਕੀ ਵੀਰ ਮੁੱਲ ਕੀ ਰੇਟ ਰਹੂਗਾ?
ਰੇਟ ਭਾਜੀ 65,000 ਰੁਪਇਆ।
65,000।
ਹਾਂਜੀ
ਸੋ ਲੈ ਦੇ ਵਾਲਾ ਹੀ ਇਹ ਮੁੱਲ ਕੇ ਵਿੱਚ ਹੋਊਗਾ ਮਾਨਤਾ।
ਹਾਂਜੀ, ਕਰ ਦਾਂਗੇ ਥੋੜਾ ਬਹੁਤਾ ਮਾਨਦਾਨ ਜੀ, ਵੀਰ ਭਰਾ ਜਿਹੜਾ ਆਊਗਾ।
ਠੀਕ ਆ ਜੀ,
ਬਾਕੀ ਨੁਕਸ ਕੋਈ ਨਹੀਂ ਭਾਜੀ, ਕਿਰਪਾ ਮਹਾਰਾਜ ਦੀ।
ਠੀਕ ਆ। ਲਓ ਵੀ ਕੋਈ ਦੱਸੋ ਆਜ ਨਹੀਂ ਕੋਈ ਨੁਕਸ ਨਹੀਂ ਹੈਗਾ ਕਰਮ ਵਾਲੀ ਨੂੰ, ਸਾਫ ਸੁਥਰੀ ਵੈੜ ਆ, 5-7 ਦਿਨਾਂ ਦੇ ਵਿੱਚ ਚੰਗੀ ਖਾਸੀ ਬਣ ਕੇ ਤਿਆਰ ਹੋ ਜਾਊਗੀ।
ਕੋਈ ਪਿੱਛੇ ਦਾ ਕੋਈ। ਹਾਂਜੀ, ਠੰਡੀ ਧੀਰੀ ਹੈ।
ਸੋ 65,000 ਵੀਰਾਂ ਦਾ ਵੀ ਆਪਾਂ ਮੰਗ ਕਰਦੇ ਆ, ਲੈਣ ਦੇਣ 65,000 ਆ। ਬਾਕੀ ਮੌਕੇ ਤੇ ਥੋੜਾ ਬਹੁਤਾ ਵਿੱਚੋਂ ਗੁੰਜਾਇਸ਼ ਹੋਈ ਤੇ ਖੁਸ਼ੀ ਨਾਲ ਮਾਨਤਾਨ ਹੋ ਜਾਊਗਾ। ਸੋ ਚਾਹਵਾਨ ਭਰਾ ਆਪਣੇ ਕਰ ਲਓ ਸੰਪਰਕ, ਠੀਕ ਆ ਜੀ। ਚਾਰੂ ਵੈੜ ਆ, ਫੁੱਲ ਵਜਨ ਵੇਟ ਆ, ਕੋਈ ਲਿੱਸੀ ਫਿੱਕੀ ਨੀ ਗੀ। ਸੋ 65,000 ਮੁੱਲ ਰਹੂਗਾ, ਠੀਕ ਆ ਜੀ। ਤੇ 25 24 25 25 ਲੀਟਰ ਦੀ ਮੇਰਾ ਭਰਾ ਤਸੱਲੀ ਮੰਨ ਕੇ ਆਈਡੀਆ ਲਾ ਕੇ ਤੁਸੀਂ ਸੌਦਾ ਕਰ ਲਿਆ ਜੇ। ਤੇ ਗੁਰਵਿੰਦਰ ਬਾਈ ਇੱਕ ਨੰਬਰ ਆਪਣੇ ਕਰ ਦਿਓ ਸਾਂਝੇ।
ਨੰਬਰ 96463 53797।
ਹਾਂ ਠੀਕ ਹੈ ਵੀਰੇ, ਇੱਕੋ ਨੰਬਰ ਹੀ ਚੱਲਦਾ ਆਪਣੇ ਕੋਲ ਜੀ।
ਹਾਂਜੀ, 96463 53797।
ਠੀਕ ਹੈ। ਸੋ ਦੋਸਤੋ ਇਹ ਨੰਬਰ ਸਕਰੀਨ ਦੇ ਉੱਪਰ ਚੱਲਣਗੇ, ਨੰਬਰਾਂ ਤੇ ਕਾਲ ਕਰਕੇ ਕਰੋ ਗੱਲਬਾਤ। ਅੱਜ ਆਪਣੀ ਜਿਹੜੀ ਵਿਜ਼ਿਟ ਸੀਗੀ, ਠੀਕ ਹੈ ਜੀ, ਇੱਕ ਘਰੇਲੂ ਘਰ ਦੇ ਵਿੱਚੋਂ ਇਹ ਤੁਹਾਨੂੰ ਵੈੜ ਦਿਖਾਉਣੀ ਸੀਗੀ। ਬਾਕੀ ਮੇਰਾ ਭਰਾ ਇੱਥੇ ਆਣ ਕੇ ਨੇੜੇ ਪਾਸੇ ਵਾਲੇ ਵੀਰ ਤਸੱਲੀ ਕਰ ਲਿਓ ਆਪਣੀ। ਮਿਲਦੇ ਆ ਇੱਕ ਨਵੀਂ ਅਪਡੇਟ ਦੇ ਨਾਲ, ਸਾਰੇ ਵੀਰਾਂ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।